ਪਹਿਲਗਾਮ 'ਚ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਗੱਲਾਂ ਚੱਲ ਰਹੀਆਂ ਨੇ ਕਿ ਕਿਸੇ ਵੀ ਵੇਲੇ ਕੁਝ ਵੱਡਾ ਹੋ ਸਕਦਾ ਹੈ। ਅਫਵਾਹਾਂ ਦਾ ਬਾਜ਼ਾਰ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਭਾਈ ਬਸ ਤਿਆਰ ਰਹੋ, ਕਦੇ ਵੀ ਆਰ-ਪਾਰ ਹੋ ਸਕਦੀ ਹੈ। ਸ਼ਾਇਦ ਇਸੇ ਡਰੋਂ ਇਸ ਪਰਿਵਾਰ ਨੇ ਆਪਣੀਆਂ ਰੀਝਾਂ, ਉਮੀਦਾਂ ਇਹਨਾਂ ਪੇਟੀਆਂ 'ਚ ਬੰਦ ਕਰ ਲਈਆਂ। ਟੈਂਕਾਂ ਤੋਪਾਂ ਚੱਲਣਗੀਆਂ ਜਾਂ ਨਹੀਂ, ਪਤਾ ਨਹੀਂ। ਟੈਂਕ ਜਾਂ ਤੋਪਾਂ ਚੱਲਣਗੀਆਂ, ਇਹ ਤਾਂ ਪਤਾ ਨਹੀਂ, ਪਰ ਹੁਣ ਇਹ ਤਿੰਨ ਟਾਇਰਾਂ ਵਾਲੀ ਮੋਟਰਸਾਈਕਲ ਜੋ ਕਿਸੇ ਮਾਸੂਮ ਨੂੰ ਸਭ ਤੋਂ ਵੱਧ ਪਿਆਰੀ ਹੋਣੀ ਹੈ, ਉਸ ਦੀ ਖੁਸ਼ੀ ਦਾ ਕਾਰਨ ਹੋਏਗੀ, ਉਹ ਜ਼ਰੂਰ ਇਸ ਪਰਿਵਾਰ ਦੇ ਵਿਹੜੇ 'ਚ ਹੁਣ ਚੱਲਣੀ ਬੰਦ ਹੋ ਜਾਏਗੀ। ਜੀ ਹਾਂ, ਪਹਿਲਗਾਮ ਹਮਲੇ ਤੋਂ ਬਾਅਦ ਦੋਵੇਂ ਹੀ ਦੇਸ਼ਾਂ ਵਿਚਾਲੇ ਤਣਾਅ ਦਾ ਮਾਹੌਲ ਹੈ, ਜਿਸ ਦਾ ਅਸਰ ਹੁਣ ਵਿਖਣ ਲੱਗਾ ਹੈ। ਫਿਰੋਜ਼ਪੁਰ 'ਚ ਕੰਡਿਆਲੀ ਤਾਰ ਦੇ ਬਿਲਕੁਲ ਨੇੜੇ ਪਿੰਡ ਗੱਟੀ ਰਾਜੋਕੇ ਦਾ ਇਹ ਪਰਿਵਾਰ ਹੁਣ ਆਪਣਾ ਸਮਾਨ ਬੰਨ੍ਹ ਕੇ ਆਪਣਾ ਘਰ ਛੱਡ ਕੇ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਸੀ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ ਹੈ, ਉਸ ਤੋਂ ਬਾਅਦ ਹੀ ਉਹਨਾਂ ਨੇ ਇਹ ਫੈਸਲਾ ਲਿਆ। ਘੱਟੋ ਘੱਟ ਕੁਝ ਸਮੇਂ ਲਈ ਤਾਂ ਇੱਥੋਂ ਜਾਣਾ ਹੀ ਬਿਹਤਰ ਹੈ।
ਅਸੀਂ ਇਸ ਵਕਤ ਸਮਾਨ ਕੱਢ ਰਹੇ, ਜੰਗ ਦਾ ਮਾਹੌਲ ਬਣਿਆ ਹੈ ਜੀ, ਜੋ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਆਪਣੇ ਇੰਡੀਆ 'ਚ ਚੱਲ ਰਹੀ ਹੈ ਲੜਾਈ ਦੀ ਦੌਰ, ਤੇ ਇਸ ਕਰਕੇ ਬੱਚੇ ਆਪਣਾ ਪਰਿਵਾਰ ਥੋੜ੍ਹਾ ਜਿਹਾ ਦੂਰ ਪਿੱਛੇ ਲਿਜਾ ਰਹੇ ਆ ਕਿ ਨੌਜਵਾਨ ਆਰਮੀ ਵਾਲਿਆਂ ਦਾ ਵੀ ਕਹਿਣਾ, ਬੀ ਐਸ ਐਫ ਦਾ ਵੀ ਕਹਿਣਾ ਹੈ, ਤੁਸੀਂ ਆਪਦਾ ਜਿਹੜੇ ਬੱਚੇ ਨੇ ਸੇਫ ਥਾਂ 'ਤੇ ਲਿਜਾ ਸਕਦੇ ਜੇ, ਆਪਦਾ ਜਿਹੜਾ ਕੀਮਤੀ ਸਮਾਨ ਹੈ ਉਹ ਵੀ ਆਪਦਾ ਸੇਫ ਥਾਂ 'ਤੇ ਲਿਜਾ ਸਕਦੇ ਜੇ। ਜੰਗ ਦਾ ਜੋ ਮਾਹੌਲ ਬਣਿਆ ਵੀ ਅਜੇ ਤੱਕ ਤਾਂ ਪੂਰਾ ਗਰਮ ਹੈ, ਵੀ ਸੌ ਪਰਸੈਂਟ ਜੋ ਜੰਗ ਲੱਗਣ ਦੀ ਤਿਆਰੀ ਹੈ।
ਉਧਰ ਦੂਜੇ ਪਾਸੇ ਸਥਾਨਕ ਵਿਧਾਇਕ ਰਜਨੀਸ਼ ਦਹੀਆ ਦਾ ਕਹਿਣਾ ਹੈ ਕਿ ਡਰਨ ਵਾਲੀ ਕੋਈ ਗੱਲ ਨਹੀਂ, ਸੂਬਾ ਸਰਕਾਰ ਪੂਰੀ ਤਰ੍ਹਾਂ ਚੌਕਸ ਹੈ। ਜੇਕਰ ਹਾਲਾਤ ਵਿਗੜਦੇ ਨੇ ਤਾਂ ਸਾਡੀ ਤਿਆਰੀ ਪਹਿਲਾਂ ਤੋਂ ਪੂਰੀ ਹੈ। ਸਰਕਾਰ ਵੱਲੋਂ ਪਹਿਲਾਂ ਹੀ ਜ਼ਰੂਰੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਪ੍ਰਬੰਧ ਪੁਖਤਾ ਨੇ। ਸਿਵਲ ਤੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ। ਹਾਲਾਤ ਵਿਗੜਨ ਦੀ ਸਥਿਤੀ 'ਚ ਕਿਵੇਂ ਲੋਕਾਂ ਤੱਕ ਰਾਸ਼ਨ, ਰਸਦ, ਮਦਦ ਤੇ ਸੁਵਿਧਾਵਾਂ ਪਹੁੰਚਣੀਆਂ ਨੇ, ਇਸ ਨੂੰ ਲੈ ਕੇ ਪਲਾਨ ਬਣਾਏ ਜਾ ਰਹੇ ਨੇ। ਸੋ ਘਬਰਾਉਣ ਦੀ ਕੋਈ ਲੋੜ ਨਹੀਂ।
ਦੇਖੋ, ਪੰਜਾਬ ਸਰਕਾਰ ਹਰ ਤਰ੍ਹਾਂ ਦੀ ਸਥਿਤੀ ਨੂੰ ਨਾਲ ਨਿਪਟਣ ਲਈ ਬਿਲਕੁਲ ਤਿਆਰ ਹੈ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਅ, ਬੀਤੇ ਦੋ ਚਾਰ ਦਿਨ ਪਹਿਲਾਂ ਇੱਕ ਹਾਈ ਸਿਕਿਉਰਿਟੀ ਮੀਟਿੰਗ ਹੋਈ ਸੀ, ਜਿਹਦੇ 'ਚ ਸਾਰੇ ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਹਰ ਤਰੀਕੇ ਦੀ ਜਿਹੜੇ ਵੀ ਹਾਲਾਤ ਪੈਦਾ ਹੁੰਦੇ ਨੇ ਉਹਨਾਂ ਨਾਲ ਨਿਪਟਣ ਲਈ ਤਿਆਰੀਆਂ ਅ, ਕਰਨ ਔਰ ਔਰ ਉਹਨਾਂ ਤੋਂ ਨਿਕਲਣ ਦੀਆਂ ਹਦਾਇਤਾਂ ਜਾਰੀ ਹੋ ਚੁੱਕੀਆਂ ਨੇ। ਔਰ ਸਾਡੀਆਂ ਜਿਹੜੀਆਂ ਤਿਆਰੀਆਂ ਨੇ ਮੈਡੀਕਲ ਸੇਵਾਵਾਂ ਨੂੰ ਲੈ ਕੇ ਔਰ ਲੋਕਾਂ ਤੱਕ ਜਿਹੜੀ ਰਸਦ, ਰਾਸ਼ਨ ਪਾਣੀ ਪਹੁੰਚਾਉਣ ਤੱਕ ਵੀ, ਉਹ ਤਿਆਰੀਆਂ ਸਾਡੀਆਂ ਬਿਲਕੁਲ ਮੁਕੰਮਲ ਹੈ।
ਇੱਥੇ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕਰਨਾ ਬਣਦਾ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਅਜਿਹੇ ਕੋਈ ਹੁਕਮ ਜਾਰੀ ਨਹੀਂ ਕੀਤੇ ਗਏ।
ਕਿ ਲੋਕ ਕੰਡਿਆਲੀ ਤਾਰ ਯਾਨੀ ਕਿ ਭਾਰਤ-ਪਾਕ ਬਾਰਡਰ ਦੇ ਨੇੜੇ ਰਹਿੰਦੇ ਨੇ, ਉਹ ਪਿੱਛੇ ਹਟ ਜਾਣ ਜਾਂ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ ਜਾਂ ਪਿੰਡਾਂ ਨੂੰ ਖਾਲੀ ਕਰ ਦੇਣ। ਅਜਿਹੇ 'ਚ ਅਸੀਂ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਲੋਕ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੇ ਯਕੀਨ ਨਾ ਕਰਨ। ਡਰਨ ਦੀ ਕੋਈ ਲੋੜ ਨਹੀਂ ਹੈ। ਪਰਿਵਾਰ ਵੀ ਸਿਰਫ ਆਪਣੀ ਮਰਜ਼ੀ ਨਾਲ ਤੇ ਇਹਤਿਆਤ ਦੇ ਤੌਰ ਤੇ ਕੁਝ ਸਮੇਂ ਲਈ ਹੀ ਆਪਣੇ ਪਿੰਡ ਤੋਂ ਕਿਤੇ ਦੂਜੀ ਥਾਂ ਤੇ ਜਾ ਰਿਹਾ ਹੈ ਤੇ ਅਜਿਹੇ ਕਰਨ ਵਾਲੇ ਲੋਕਾਂ ਦੀ ਗਿਣਤੀ ਬੇਹੱਦ ਘੱਟ ਹੈ। ਹਰ ਕੋਈ ਇਹ ਮੰਗ ਜ਼ਰੂਰ ਕਰ ਰਿਹਾ ਹੈ ਕਿ ਦਹਿਸ਼ਤਗਰਦੀ ਦੀ ਇਸ ਕਾਇਰਾਨਾ ਹਰਕਤ ਦਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ, ਪਰ ਕੋਈ ਵੀ, ਖਾਸ ਤੌਰ ਤੇ ਪੰਜਾਬੀ, ਜੰਗ ਨਹੀਂ ਚਾਹੁੰਦੇ। ਨਫ਼ਰਤ ਤੇ ਸਿਆਸਤ ਦੇ ਇਸ ਖੇਡ 'ਚ ਰੁਲ ਇਨਸਾਨੀਅਤ, ਮਾਸੂਮੀਅਤ, ਬਚਪਨ ਤੇ ਬੱਚਿਆਂ ਦੇ ਖਿਡੌਣੇ ਹੀ ਜਾਂਦੇ ਨੇ। ਫਿਰੋਜ਼ਪੁਰ ਤੋਂ ਸਰਬਜੀਤ ਸਿੰਘ ਦੀ ਰਿਪੋਰਟ।